ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਦੋ ਦਿਨ ਹੋ ਗਏ ਆਪਾਂ ਤੋਂ ਬਲੌਗ ਸ਼ੂਟ ਨਹੀਂ ਹੋਇਆ, ਥੋੜ੍ਹਾ ਜਿਹਾ ਇੱਥੇ ਬਿਜੀ। ਤੇ ਅੱਜ ਆਪਾਂ ਕੀਤਾ ਬਲੌਗ ਸ਼ੁਰੂ, ਤੇ ਮਿਲਦੇ ਹਾਂ ਦਿਨੇ।
ਪੱਕਾ ਨਹੀਂ ਆਂਟੀ ਲਾਉਣ ਵੜਦੀ ਸਾਰੀ ਉਮਰ।
ਓ ਨਹੀਂ ਤੂੰ
ਉਹਦੇ ਡ੍ਰੌਪਰ
ਕੀ ਕਰਨਾ? ਦੇਖੀ।
ਇਹ ਬਾਹਰ ਇਹ ਨਹੀਂ ਹੈਗੇ ਲਖਵਿੰਦਰ ਹਨਾ।
ਇਹ ਵਾਧੂ ਹੈ।
ਚਲੋ ਖੇਡੋ ਬਾਲ। ਲਓ ਜੀ, ਸਪਰਸ ਖੇਡਦਾ ਫਿਰਦਾ ਬਾਲ ਨਾਲ। ਦੇਖੋ ਦੇਖੋ, ਤੇ ਉਧਰ ਅਨਾਇਤ ਬੈਠੀ ਹੈ ਟਰੈਕਟਰ ਦੇ ਉੱਤੇ। ਦੇਖੋ, ਹਾਂ, ਉਹ ਟਰੈਕਟਰ ਚਲਾਉਂਦੀ ਹੈ ਬੈਠੀ, ਤੇ ਸਪਰਸ ਬਾਲ ਨਾਲ ਖੇਡਦਾ।
ਹਾਈ ਹਾਈ।
ਕਿੱਥੇ ਜਾਣਾ ਇਹਨੇ ਤਾਂ? ਕਿੱਥੇ ਜਾਣਾ? ਲੈ ਉਰੇ ਆ, ਚੰਗਾ ਉਰੇ ਆਈ। ਲੈ ਇਹ ਇਹ ਦੇਖੀ ਡਿੱਗਣਾ ਪਵੇ। ਬੱਟਾ ਜਿਹਾ।
ਧੁੱਪੇ ਬਿਮਾਰ, ਪਾਪ ਚੜ ਗਈ ਪਾਪ।
ਆਓ ਬੁਲਾਏ ਬੁਲਾਉਂਦਾ।
ਹਾਂਜੀ ਹਾਂਜੀ।
ਅਨਾਇਤ ਕਰੀ ਚਲਾਏ ਟਰੈਕਟਰ ਆਈ ਸਕਦੇ। ਹਾਂ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂ, ਦੇਖੀ ਖੜਾ ਉਹਦੇ ਨਾਲ ਬਾਏ ਕਰਦੀ ਆ।
ਹੂੰ ਬਾਏ।
ਹਾਂ, ਬਾਏ ਬਾਏ ਕਰਦੇ ਪੁੱਤ ਬਾਬਾ ਜੀ। ਬਾਏ।
ਕਿੱਥੇ ਜਾਨੀ ਹੈ ਨੈਤ? ਉਹ ਕਿੱਡਾ ਜੂੜਾ ਹੋਇਆ ਵੇ ਨੈਤ ਦੇ ਤਾਂ ਅੱਜ ਜਲੇਬੀ ਜੂੜਾ ਨਾ।
ਦਾਦੀ ਕੋਲ ਜਾਂਦੀ ਆ। ਦਾਦੀ ਕੋਲ ਜਾਂਦੀ। ਉਹਦਾ ਵੀ ਔਰ ਕੰਮ ਹੈ ਨਾ।
ਹੂੰ ਆਜੋ। ਲਓ ਜੀ, ਮੈਂ ਹੁਣ ਆਇਆ ਸੀਗਾ ਅੱਡੇ ਤੇ, ਥੋੜਾ ਕੰਮ ਤੇ ਜ਼ਰੂਰੀ, ਤਾਂ ਕਰਕੇ। ਆਰਾ ਆਪਣੇ ਪਿੰਡ ਲੱਕੜਾਂ ਵਾਲਾ ਚੱਲ ਰਿਹਾ ਹੈਗਾ। ਹੂੰ ਲਓ ਜੀ, ਅਸੀਂ ਸ਼ੇਰਪੁਰ ਆਏ ਤੇ ਹੁਣ ਥੋੜਾ ਸਮਾਨ ਲੈਣ ਤੇ ਜ਼ਰੂਰੀ, ਤਾਂ ਕਰਕੇ।
ਹਾਂ ਹਾਂ, ਪਾਣੀ ਗਰਮ ਵਾਲਾ।
ਉਹਨਾਂ ਦੇ ਹੀ ਮਿਲਣਗੇ। ਹੁਣ ਪਤਾ ਕਰ ਲਓ ਜੇ ਸ਼ੈਂਪੂ ਮਿਲ ਜਾਣੇ ਮੇਰੇ ਮੇਰੇ ਕੋਲ ਕਿਹੜਾ ਫੋਟੋ ਹੈਗੀ, ਮੈਂ ਕਿਹੜਾ ਖਿੱਚੀ ਹੈਗੀ। ਸ਼ੈਂਪੂ ਆ ਸੈਂਕੀ ਵਾਲਿਆਂ ਤੋਂ ਲਿਆ ਦੋ ਮੈਨੂੰ, ਇਹਨਾਂ ਦੇ ਹੁੰਦੇ ਆ।
ਕਾਹਦੇ ਪਾਵਾਂ ਬੋਲ?
ਕੀ ਕਰਨਾ ਮੈਂ ਦਾ ਕੀ ਕਰਨਾ?
ਕੱਲ ਦਿਖਾਉ।
ਉਹ ਲਾ ਦੇ।
ਗੋਲਡਨ ਗੋਲਡਨ ਉਹ ਰਾਤ ਨੂੰ ਚੋਰ ਲਾ ਲਈ।
ਕੀ ਕਰਦੇ ਹੋ ਸਪਰਸ?
ਆਪਾਂ ਤਾਂ ਮੈਂ ਚੱਕ ਦੇ ਸੱਟੇ, ਮੈਂ ਕਿਹਾ ਮੈਂ ਨਹੀਂ ਪਤਾ ਕੇਲੋ ਕਿਲੋ ਤੇ ਨਹੀਂ।
ਹੂੰ ਪੀਂਦੇ ਕੀ ਹੋ? ਕੀ ਪੀਂਦੇ ਹੋ?
ਅੱਜ ਫੇਰ ਲੱਗ ਗਏ ਤੂੰ ਬਲੌਗ ਬਣਾਉਣ।
ਹੂੰ
ਆ ਮੋਟੇ, ਮੇਰਾ ਫੋਨ ਫੜਾਈ।
ਪਹਿਲਾਂ ਸਿੱਧਾ ਨਾ ਲੈ।
ਰੇਸ਼ਮਾ ਫੜਾਈ। ਆ ਦੰਦ ਨਿਕਲੇ ਵਿੱਚ ਵਿੱਚ ਆਉਣਗੇ ਉਹਦੇ। ਫੇਰ ਕੀ ਆ, ਤੇਰੀ ਮੁੱਛਾਂ ਨਾਲ ਜਿਹੜਾ।
ਦੇਖ ਹੁਣ ਫੋਨ 'ਚ ਗੁੜਿਆ ਪਿਆ ਪੂਰਾ, ਕਿਸੇ ਪਾਸੇ ਧਿਆਨ ਨਹੀਂ। ਲਓ ਜੀ, ਆਪਾਂ ਅੱਜ ਦਾ ਬਲੌਗ ਇੱਥੇ ਹੀ ਕਰ ਦਿਆਂਗੇ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਕੱਲ੍ਹ ਨੂੰ ਆਪਣੇ ਪ੍ਰੋਗਰਾਮ ਭੋਗ ਤੇ ਉਹਦਾ ਹੀ ਬਲੌਗ ਪਾਵਾਂਗੇ ਕੱਲ੍ਹ ਨੂੰ ਸਾਰਾ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ 'ਚ।
ਵਰਤ ਪੁੱਛ, ਵਰਤ ਕਿਹਨੂੰ ਨੇ ਰੱਖਿਆ?